ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਉੱਤੇ ਪਹੁੰਚੇ ਹੋਏ ਵੀਰੋ ਤੇ ਭੈਣੋ, ਸੰਘਰਸ਼ਾਂ ਦੇ ਰਾਹੀਓ, ਸ਼ਹੀਦਾਂ ਦੇ ਅਣਖੀਲੇ ਵਾਰਸੋ, ਫਤਿਹ ਅਰਜ਼ ਕਰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਿਜਲੀ ਬਿੱਲ ਦੋ ਹਜ਼ਾਰ ਪੱਚੀ ਤੇ ਸੀਡ ਬੀਜ ਬਿੱਲ ਦੋ ਹਜ਼ਾਰ ਪੱਚੀ ਜਿਹਨੂੰ ਸਰਕਾਰ ਇਸ ਸੈਸ਼ਨ ਦੇ ਵਿੱਚ ਪਾਸ ਕਰਨ ਜਾ ਰਹੀ ਆ, ਇਹ ਕੋਈ ਮਤ ਭੁਲੇਖੇ 'ਚ ਰਹੇ ਵੀ ਮੈਂ ਕਿਸੇ ਪਾਰਟੀ ਦਾ ਨੁਮਾਇੰਦਾ ਜਾਂ ਮੇਰੇ ਤੇ ਬਿੱਲ ਲਾਗੂ ਨਹੀਂ ਹੋਣੇ। ਇਹ ਤਾਂ ਇਹਨਾਂ ਨੇ ਇਹੋ ਜਿਹੇ ਹਾਲਾਤ ਬਣਾ ਦੇਣੇ ਆ ਵੀ ਅਸੀਂ ਕਹਾਂਗੇ ਇੰਨੀ ਮਹਿੰਗੀ ਬਿਜਲੀ ਹੋ ਜਾਣੀ ਆ, ਇਹ ਅਡਾਨੀ ਅੰਬਾਨੀ ਨੂੰ ਖਰੀਦ ਰਹੇ ਨੇ। ਅਸੀਂ ਆਪ ਹੀ ਕਹਾਂਗੇ ਸਾਡੇ ਮੀਟਰ ਪੱਟ ਕੇ ਲੈ ਜਾਓ, ਅਸੀਂ ਦੀਵੇ ਨਾਲ ਸਾਰ ਲਾਂਗੇ, ਜੇ ਆਪਾਂ ਇਸ ਸੰਘਰਸ਼ ਨੂੰ ਤੇਜ਼ ਨਾ ਕੀਤਾ। ਇਸ ਬਿੱਲ ਬਾਰੇ ਬੁਲਾਰਿਆਂ ਨੇ ਬਹੁਤ ਖੁੱਲ੍ਹ ਕੇ ਬੋਲਤਾ। ਇਹਦੀ ਤਹਿ ਤੱਕ ਜਾਣਾ ਪਊ ਵੀ ਇਹ ਕਾਰਨ ਕੀ ਆ, ਕਿਉਂ ਗੱਲ ਬਣੀ ਆ ਇਹ। ਪਹਿਲਾਂ ਕਾਲੇ ਕਾਨੂੰਨ ਆਏ, ਫਿਰ ਲੈਂਡ ਪੂਲਿੰਗ ਪਾਲਿਸੀ ਆਈ, ਫਿਰ ਸਾਡੀ ਯੂਨੀਵਰਸਿਟੀ ਦੇ ਉਹਨੂੰ ਖੋਹ ਰਹੇ ਸੀ, ਫਿਰ ਬੀਬੀਐਮਬੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ। ਇਹ ਕਾਰਨ ਕੀ ਆ ਵੀ ਸਾਡਾ ਦੇਸ਼ ਸਤਾਰਾਂ ਸੌ ਸਾਲ ਗੁਲਾਮ ਰਿਹਾ, ਕਦੇ ਤੁਗਲਾਂ ਦੇ, ਮੁਗਲਾਂ, ਅਫਗਾਨੀਆਂ, ਦੁਰਾਨੀਆਂ, ਲੋਧੀਆਂ ਦੇ ਅਧੀਨ ਰਿਹਾ ਹੈ। ਉਸ ਵੇਲੇ ਤੋਂ ਜਿਹੜੀ ਇੱਕ ਕਮਿਊਨਿਟੀ ਆ ਉਹ ਤਰਲੇ ਮੱਛੀ ਹੋ ਰਹੀ ਸੀ ਵੀ ਕਦੋਂ ਸਾਡਾ ਰਾਜ ਭਾਗ ਆਵੇ। ਦੋ ਹਜ਼ਾਰ ਉੱਨੀ ਸੌ ਅੱਸੀ ਤੋਂ ਲੈ ਕੇ ਪਚਾਸੀ ਤੱਕ ਭਾਜਪਾ ਨੂੰ ਕਦੇ ਇੱਕ ਸੀਟ ਆਉਂਦੀ ਸੀ, ਕਦੇ ਦੋ ਸੀਟਾਂ ਆਉਂਦੀਆਂ ਸੀ। ਦੋ ਹਜ਼ਾਰ ਨੌ ਦੇ ਵਿੱਚ ਇਹਨੂੰ ਪਚਾਸੀ ਕੁ ਸੀਟਾਂ ਆਈਆਂ, ਪਰ ਦੋ ਦਿਨ ਸਰਕਾਰ ਰਹਿਣ ਤੋਂ ਬਾਅਦ ਇਹ ਇਹਨੂੰ ਛੱਡ ਕੇ ਭੱਜਣਾ ਪੈ ਗਿਆ। ਫਿਰ ਕੀ ਹੋਇਆ, ਇਹਦੇ ਜੁੰਡੀ ਦੇ ਯਾਰ ਅਨਿਲ ਅਡਾਨੀ ਤੇ ਗੌਤਮ ਅਡਾਨੀ ਜਿਹੜੇ ਗੁਜਰਾਤ ਦੇ ਨੇ, ਪੰਦਰਾਂ ਸਾਲ ਮੁੱਖ ਮੰਤਰੀ ਰਹਿ ਗਿਆ ਗੁਜਰਾਤ 'ਚ ਮੋਦੀ। ਅਡਾਨੀ ਹੋਰਾਂ ਨੇ ਕਿਹਾ ਵੀ ਖਰਚਾ ਅਸੀਂ ਕਰਾਂਗੇ, ਹਿੰਦੁਸਤਾਨ ਤੇ ਕਾਬਜ਼ ਹੋਵੋ। ਫਿਰ ਕੀ ਹੋਇਆ, ਦੋ ਹਜ਼ਾਰ ਚੌਦਾਂ ਦੀ ਇਲੈਕਸ਼ਨ ਦੇ ਵਿੱਚ ਮੋਦੀ ਬੋਲਿਆ ਗੁਰਦਾਸਪੁਰ ਦੀ ਧਰਤੀ ਤੇ, ਕਹਿੰਦਾ ਅਸੀਂ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਕਿਸਾਨਾਂ ਦੇ ਕਰਜ਼ੇ ਮਾਫ ਕਰ ਦਿਆਂਗੇ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰ ਦਿਆਂਗੇ, ਕਾਲਾ ਧਨ ਵਾਪਸ ਲੈ ਕੇ ਆਵਾਂਗੇ ਤੇ ਕੱਲੇ ਕੱਲੇ ਦੇ ਖਾਤੇ ਵਿੱਚ ਪੰਦਰਾਂ ਪੰਦਰਾਂ ਲੱਖ ਰੁਪਈਆ ਜਮ੍ਹਾਂ ਕਰਾਵਾਂਗੇ। ਲੋਕ ਅੱਕੇ ਪਏ ਸੀ ਕਾਂਗਰਸ ਤੋਂ ਕਿ ਇਹ ਭਗਮਾ ਪਾਰਟੀ ਕਾਬਜ਼ ਹੋ ਗਈ।
ਫਿਰ ਕੀ ਹੋਇਆ? ਇੱਕ ਜਥੇਬੰਦੀ ਆ ਇੰਡੀਅਨ ਫਾਰਮਰ ਐਸੋਸੀਏਸ਼ਨ, ਜਿਹਦਾ ਪ੍ਰਧਾਨ ਆ ਸਤਨਾਮ ਸਿੰਘ ਬਹਿਰੂ, ਉਹਨੇ ਸੁਪਰੀਮ ਕੋਰਟ ਕੇਸ ਪਾਇਆ ਵੀ ਆਹ ਦੇਖੋ ਚੋਣ ਮੈਨੀਫੈਸਟੋ ਆ ਭਾਜਪਾ ਦਾ, ਇਹ ਕਿਸਾਨਾਂ ਦੇ ਕਰਜ਼ੇ ਨਹੀਂ ਮਾਫ ਕਰ ਰਹੇ। ਤਾਂ ਸਰਕਾਰ ਲਿਖ ਕੇ ਲੈ ਕੇ ਆਈ, ਕਹਿੰਦੇ ਤਾਂ ਜੁਮਲਾ ਜੀ, ਇਹ ਤਾਂ ਅਸੀਂ ਮਖੌਲ ਕੀਤਾ ਸੀ ਐਵੇਂ, ਸਾਡੇ ਕੋਲ ਸਾਧਨ ਨਹੀਂ ਕੋਈ ਹੈਗੇ। ਫਿਰ ਕੀ ਹੋਇਆ? ਦੋ ਹਜ਼ਾਰ ਉੱਨੀ ਆ ਗਈ, ਫਿਰ ਇਹ ਬਹੁਮਤ ਫੇਰ ਲੈ ਗਿਆ। ਉਹਨੇ ਵਿੱਚ ਕੀ ਕੀਤਾ ਨੇ, ਜਿਹੜੀ ਇਹਨਾਂ ਦੀ ਨੀਤੀ ਸੀ, ਪਹਿਲਾਂ ਧਾਰਾ ਤਿੰਨ ਸੌ ਸੱਤਰ ਖਤਮ ਕੀਤੀ ਜੰਮੂ ਕਸ਼ਮੀਰ ਦੇ ਵਿੱਚ, ਕੱਲੇ ਕੱਲੇ ਘਰ ਮੂਹਰੇ ਫੌਜ ਲਾਤੀ, ਕੋਈ ਕੁਛ ਨਹੀਂ ਦਿੱਤਾ। ਫਿਰ ਕੀ ਕੀਤਾ? ਉੱਨੀ ਦੇ ਵਿੱਚ ਹੀ ਤਿੰਨ ਕਾਲੇ ਕਾਨੂੰਨ ਪਾਸ ਕੀਤੇ। ਇਹ ਐ ਨਹੀਂ ਪਾਸ ਕੀਤੇ, ਪਹਿਲਾਂ ਡੰਕਲ ਚੀਜ਼ਾਂ ਸੀ, ਫਿਰ ਗੈਟ ਸਮਝੌਤਾ ਆਇਆ, ਫਿਰ W T O, World Trade Organization। ਉਹ ਕਹਿੰਦੇ ਜੀ ਖੁੱਲੀ ਮੰਡੀ ਕਰੋ, ਕੋਈ ਕਿਤੇ ਮਰਜ਼ੀ ਮਾਲ ਵੇਚ ਲਿਆ ਉਹਦਾ। ਜਿੰਨੀ ਕੁ ਧਰਤੀ ਅਸੀਂ ਖੇਤੀ ਕਰਦੇ ਹਾਂ, ਕੈਨੇਡਾ, ਆਸਟ੍ਰੇਲੀਆ, ਅਮਰੀਕਾ ਦਾ ਉਦੋਂ ਦਸ ਗੁਣਾ ਖੇਤਰ ਵਿਹਲਾ ਪਿਆ। ਉਹ ਕਹਿੰਦੇ ਸਾਡੀ ਮੰਡੀ ਖੁੱਲੀ ਕਰੋ ਜੀ। ਉਹਦੇ ਤਹਿਤ ਕਾਲੇ ਕਾਨੂੰਨ ਲਿਆਂਦੇ ਗਏ। ਫਿਰ ਕੀ ਹੋਇਆ? ਉਹਦੇ ਵਿੱਚ ਕੀ ਸੀ? ਪਹਿਲਾਂ ਸਬਸਿਡੀਆਂ ਬੰਦ ਕਰੋ। ਉਹਦੇ ਵਿੱਚ ਕੀ ਹੋਇਆ? ਜਿਹੜਾ ਸਾਡਾ ਡੀਏਪੀ ਸੀ ਕਣਕ 'ਚ ਪਾਉਂਦੇ ਆ, ਉਹਦਾ ਰੇਟ ਹੁਣ ਸਾਢੇ ਸਤਾਰਾਂ ਸੌ, ਉਹਦੇ ਪੰਜ ਹਜ਼ਾਰ ਸਬਸਿਡੀ ਆ। ਜੇ ਕਿਤੇ ਲਾਗੂ ਹੋ ਜਾਂਦੇ, ਇੱਕ ਬੋਰੀ ਡੀਏਪੀ ਦੀ ਸਾਢੇ ਸਤਾਰਾਂ ਸੌ ਦੀ ਪੈਣੀ ਸੀ ਕਿਸਾਨ ਨੂੰ। ਦੂਜਾ ਦੂਜੀ ਗੱਲ ਕੀ ਸੀ? ਖੁੱਲੀ ਮੰਡੀ, ਜਿਹੜਾ ਜਿੱਥੇ ਮਰਜ਼ੀ ਮਾਲ ਵੇਚੋ। ਤੀਜੀ ਸਟਾਕ ਮਾਰਕੀਟ। ਇੱਥੇ ਇੱਕ ਬੈਨ ਸੀਗਾ ਵੀ ਕੋਈ ਵਪਾਰੀ ਇੰਨੇ ਟਨ ਕਣਕ, ਚਾਵਲ, ਖੰਡ ਰੱਖ ਸਕਦਾ, ਉਹ 'ਚ ਖੁੱਲਾ ਸੱਦਾ ਸੀ, ਚਾਹੇ ਲੱਖਾਂ ਟਨ ਕੋਈ ਵਪਾਰੀ ਰੱਖ ਲੇ, ਕੋਈ ਲਾਇਸੈਂਸ ਲੈਣ ਦੀ ਲੋੜ ਨਹੀਂ। ਚਲੋ ਅਸੀਂ ਦੁਨੀਆ ਦਾ ਸਭ ਤੋਂ ਲੰਬਾ ਤੇ ਸ਼ਾਂਤਮਈ ਘੋਲ ਲੜ ਕੇ ਉਹ ਤਿੰਨ ਕਾਲੇ ਕਾਨੂੰਨ ਰੱਦ ਕਰਵਾਏ। ਉਸ ਸਮੇਂ ਤੋਂ ਲਾ ਕੇ ਮੋਦੀ ਦੀ ਸੱਪ ਅੱਗੇ ਸੱਪ ਮੇਲਦਾ ਫਿਰਦਾ ਸੀ। ਸਾਡਾ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ। ਫਿਰ ਇਹਨਾਂ ਨੇ ਦੋਨਾਂ ਰਲ ਕੇ, ਕੇਜਰੀਵਾਲ ਤੇ ਮੋਦੀ ਨੇ ਲੈਂਡ ਪੂਲ ਪਾਲਿਸੀ ਲਿਆਂਦੀ। ਉਹਦੇ ਵਿੱਚ ਫਿਰ ਅਸੀਂ ਦੋ ਕੁ ਮਹੀਨੇ ਸੰਘਰਸ਼ ਕੀਤਾ, ਉਹ ਵੀ ਇਹਨੂੰ ਵਾਪਸ ਲੈਣਾ ਪੈ ਗਿਆ। ਫਿਰ ਉਹ ਸਾਡੀ ਯੂਨੀਵਰਸਿਟੀ ਨੂੰ ਚਿੰਬੜ ਗਏ, ਕਹਿੰਦੇ ਇਹ ਤਾਂ ਜੀ ਸਾਡੀ ਆ, ਪੰਜਾਬੀ ਭਾਸ਼ਾ ਖਤਮ ਕਰੋ, ਪੰਜਾਬੀ ਟੀਚਰ ਕੱਢੋ ਇੱਥੋਂ ਸਾਰੇ, ਹਰਿਆਣਾ ਜਾਂ ਯੂਪੀ ਜਾਂ ਦਿੱਲੀ ਦੇ ਜਾਂ ਬਿਹਾਰ ਦੇ ਇੱਥੇ ਪ੍ਰੋਫੈਸਰ ਪੜ੍ਹਾਉਣਗੇ। ਅਸੀਂ ਉੱਥੇ ਘੋਲ ਲੜਿਆ, ਉਹ ਵੀ ਫਿਰ ਰੱਦ ਹੋਇਆ। ਇਹਦਾ ਕਾਰਨ ਕੀ ਆ ਵੀ ਇਹਨਾਂ ਦੀਆਂ ਨੀਤੀਆਂ ਜਿਹੜੀਆਂ ਨੇ ਇਹ ਬਹੁਤ ਖਤਰਨਾਕ ਨੇ। ਫਿਰ ਇਹਨਾਂ ਨੇ ਸਾਡਾ ਬੀਬੀਐਮਬੀ, ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਉਹਦੇ ਵਿੱਚੋਂ ਸਾਡੀਆਂ ਟੀਮਾਂ ਸਾਰੀਆਂ ਬਾਹਰ ਕਰਤੀਆਂ, ਉੱਥੇ ਦਿੱਲੀ ਦੇ ਆ ਕੇ ਲਾਲੇ ਬਹਿ ਗਏ ਜਾਂ ਬਿਹਾਰ ਦੇ ਬਹਿ ਗਏ। ਹੁਣ ਇੰਨੇ ਫਲੱਡ ਨਹੀਂ ਆਏ, ਉਹਨਾਂ ਦੀ ਮਰਜ਼ੀ ਆ ਕਦੋਂ ਪਾਣੀ ਛੱਡਣ ਤੇ ਕਦੋਂ ਬੰਦ ਕਰ ਦੇਣ।
ਜੇ ਡੋਬਾ ਇਹੀ ਮਰਦੇ ਨੇ, ਜੇ ਸੋਕਾ ਇਹੀ ਸੜਦੇ ਨੇ, ਸਭ ਕਹਿਰ ਇਹਨਾਂ ਤੇ ਵਰਦੇ ਨੇ। ਇੱਥੇ ਹੀ ਬਸ ਨਹੀਂ, ਕੱਲਾ ਪੰਜਾਬ ਰੜਕਦਾ ਇਹਨਾਂ ਦੇ ਮਤਲਬ ਕਿ ਉਲਟ। ਇੱਕ ਆ ਛੱਤੀਸਗੜ੍ਹ ਤੇ ਬਸਤਰ ਦੇ ਵਿੱਚ ਇਲਾਕੇ ਨੇ ਦੋ, ਜਿੱਥੇ ਇੰਨੇ ਖਣਿਜ ਪਦਾਰਥ ਨੇ, ਸੋਨਾ, ਕੋਲਾ, ਤਾਂਬਾ, ਜਿਸਤ, ਜਿਹੜਾ ਹਿੰਦੁਸਤਾਨ ਦੇ ਵਿੱਚ ਕਿਤੇ ਵੀ ਨਹੀਂ ਨਿਕਲ ਰਿਹਾ। ਫਿਰ ਅਡਾਨੀਆਂ ਦੀ ਅੱਖ ਤੇ ਹੋ ਗਈ ਵੀ ਸਾਨੂੰ ਸਾਰਾ ਇਲਾਕਾ ਛੱਡੋ। ਇਹ ਉੱਥੇ ਆਦਿਵਾਸੀ ਲੋਕ ਬੈਠੇ ਨੇ ਜੰਗਲਾਂ ਦੇ ਵਿੱਚ, ਕੋਈ ਪਿੰਡਾਂ ਦੇ ਵਿੱਚ। ਸੱਚ ਜਾਣੋ, ਇੱਕ ਰਸਾਲਾ ਸਾਹਿਬ ਦਾ ਲੋਕਾਂ ਤੋਂ ਦਿੱਲੀ ਤੋਂ, ਉਹਨੇ ਲਿਖਿਆ, ਕਹਿੰਦਾ ਛੇ ਸੌ ਤਿੰਨ ਪਿੰਡ ਇੱਕ ਰਾਤ ਨੂੰ ਬੁਲਡੋਜ਼ਰ ਮਾਰ ਕੇ ਸਾਫ਼ ਕਰਤੇ, ਛੇ ਸੌ ਤਿੰਨ ਪਿੰਡ ਸਾਫ਼ ਕਰਤੇ, ਪਰ ਉਹ ਲੋਕ ਮਾਓਵਾਦੀ ਲੜੀ ਗਏ ਨੇ, ਹਲੇ ਵੀ ਲੜ ਰਹੇ ਨੇ ਉਹ। ਫਿਰ ਮਨੀਪੁਰ ਦਾ ਸਾਡਾ ਇਲਾਕਾ ਗਾ ਜਿਹੜਾ ਇੰਫਾਲ ਰਾਜਧਾਨੀ ਹੈ, ਉੱਥੇ ਤਿੰਨ ਸਾਲ ਹੋ ਗਏ ਘਰਾਂ ਚੋਂ ਲੜਕੀਆਂ ਭੈਣਾਂ ਨੂੰ ਤੇ ਜਿਹੜੇ ਘੱਟ ਗਿਣਤੀ ਲੋਕਾਂ ਨੂੰ ਕੱਢ ਕੱਢ ਕੇ ਸਰੇਆਮ ਸੜਕਾਂ ਤੇ ਭਜਾ ਕੇ ਮਾਰ ਰਹੇ ਨੇ, ਕਿਉਂਕਿ ਉੱਥੇ ਭਾਜਪਾ ਦੀ ਸਰਕਾਰ ਹੈ। ਦੂਜੀ ਗੱਲ ਨਸ਼ੇ, ਨਸ਼ੇ ਕਿਤੋਂ ਬਾਹਰੋਂ ਆਉਂਦੇ ਨੇ। ਇਹਨਾਂ ਦੀ ਇੱਕ ਨੀਤ ਬਣ ਗਈ ਵੀ ਜਿਹੜੇ ਨੌਜਵਾਨ ਪੀੜ੍ਹੀ ਆ ਇਹਨਾਂ ਨੂੰ ਨਸ਼ੇੜੀ ਬਣਾ ਦਿਓ। ਨਸ਼ੇੜੀ ਬੰਦਾ ਕਦੇ ਆਪਦੇ ਹੱਕ ਕਲੇਮ ਨਹੀਂ ਕਰਦਾ, ਕਦੇ ਧਰਨੇ ਮੁਜ਼ਾਹਰੇ 'ਚ ਨਹੀਂ ਜਾਂਦਾ, ਉਹਨੂੰ ਸਿਰਫ ਆਪਣੇ ਨਸ਼ੇ ਦੀ ਲਤ ਪੂਰੀ ਕਰਨੀ ਆ। ਸੱਚ ਜਾਣੋ, ਨਗਰਾ ਠੀਕਰੀ ਆਇਆ ਮੇਰੇ ਨੇੜੇ, ਇੱਕ ਦਿਨ ਦੋ ਲਾਸ਼ਾਂ ਸੀਵਿਆਂ 'ਚ ਜਾਈਆਂ ਗਈਆਂ, ਇੱਕ ਵੀਹ ਸਾਲ ਦਾ ਮੁੰਡਾ ਤੇ ਇੱਕ ਬਾਈ ਸਾਲ ਦਾ, ਇਕੱਲੇ ਇਕੱਲੇ ਘਰ ਦੇ ਮੁੰਡੇ ਸੀ। ਇੰਨੀ ਭੈੜੀ ਲਤ ਲਾਉਂਦੇ ਨੇ, ਦੂਜਾ ਦੂਜੇ ਨੂੰ, ਦੂਜਾ ਤੀਜੇ ਨੂੰ। ਅਸੀਂ ਸਾਡੇ ਬੱਚੇ ਇਕੱਲੇ ਸਕੂਲ ਕਾਲਜ ਜਾਂਦੇ ਨੇ ਜਾਂ ਖੇਤ ਜਾਂਦੇ ਆ, ਅਸੀਂ ਤਾਂ ਖੇਤਾਂ 'ਚ ਕੰਮ ਕਰਦੇ ਹਾਂ, ਪਰ ਸਾਡੀਆਂ ਭੈਣਾਂ ਦਾ ਫਰਜ਼ ਬਣਦਾ ਵੀ ਸਾਡਾ ਬੱਚਾ ਕਿਹਦੇ ਨਾਲ ਗਿਆ, ਕਦੋਂ ਮੁੜਿਆ ਤੇ ਕਿਹੜੀ ਉਹਦੀ ਬੈਠਕ ਆ। ਤੇ ਜਦੋਂ ਲੱਤ ਲੱਗ ਜੇ ਤੇ ਫਿਰ ਉਹ ਪਿੱਛੇ ਨਹੀਂ ਮੁੜਦਾ, ਫਿਰ ਉਹਦੀ ਮੌਤ ਹੋਊਗੀ। ਤੜਕੇ ਅਖਬਾਰ ਦੇਖਦੇ ਆ, ਨੌਜਵਾਨ ਮੁੰਡੇ ਨੇ ਪੰਜ ਸੱਤ ਨਿੱਤ ਮਰੇ ਦੇ ਹੁੰਦੇ ਨੇ ਟੀਕੇ ਲਾ ਕੇ। ਇਹ ਵੀ ਇਹਨਾਂ ਦੀ ਚਾਲ ਹੈ ਵੀ ਜਵਾਨੀ ਨੂੰ ਖਤਮ ਕਰੋ, ਇਹ ਪੀੜ੍ਹੀ ਲੜਨ ਵਾਲੀ ਹੈ, ਇਹਨੂੰ ਖਤਮ ਕਰੋ, ਇਹ ਕਰ ਰਹੇ ਨੇ। ਇੱਕ ਗੱਲ, ਸਾਡੇ ਪਿੰਡ ਦਾ ਮੁੰਡਾ ਸੀ, ਉਹ ਵੀ ਥੋੜ੍ਹਾ ਜਿਹਾ ਨਸ਼ੇੜੀ ਬਣ ਗਿਆ। ਅਸੀਂ ਫੈਸਲਾ ਕੀਤਾ ਵੀ ਯਾਰ ਇਹਨੂੰ ਮੈਂਬਰ ਪੰਚਾਇਤ ਬਣਾ ਦਿੰਦੇ ਹਾਂ, ਸਰਬਸੰਮਤੀ ਨਾਲ ਮਾੜੀ ਮੋਟੀ ਜੱਕ ਮੰਨੂਗਾ ਵੀ ਮੈਂਬਰ ਪੰਚਾਇਤ ਦਾ ਕਦੇ ਥਾਣੇ, ਕਦੇ ਪੰਚਾਇਤ, ਕਦੇ ਕਚਹਿਰੀ 'ਚ। ਠੀਕ ਮਹੀਨੇ ਵਿਚਾਰਾ ਠੀਕ ਰਿਹਾ, ਫਿਰ ਉਹ ਲੱਤ ਕਾਹਨੂੰ ਪਿੱਛੇ ਮੁੜਦੀ ਆ, ਉਹਦੀ ਵੀ ਮੌਤ ਹੋ ਗਈ। ਐਡੀਆਂ ਨੀਤੀਆਂ ਨੇ ਸਾਨੂੰ ਲੋੜ ਆ, ਖਾਸ ਕਰਕੇ ਭੈਣਾਂ ਨੂੰ, ਵੀ ਸਾਡੇ ਬੱਚਿਆਂ ਨੂੰ ਆਹ ਸੰਘਰਸ਼ਾਂ ਦੇ ਰਾਹ ਪਾਈਏ। ਤੇ ਦੂਜੀ ਗੱਲ ਇੱਕ ਸੀਡੀ ਤੇ ਟੀਵੀ ਕਲਚਰ। ਅੱਜ ਕੋਈ ਵੀ ਮਾਂ, ਭੈਣ, ਪਿਓ, ਧੀ ਇਕੱਠੇ ਬੈਠ ਕੇ ਟੈਲੀਵਿਜ਼ਨ ਨਹੀਂ ਦੇਖ ਸਕਦੇ। ਕੋਈ ਹੱਥ ਖੜਾ ਕਰਕੇ ਕਹਿ ਦੇ ਵੀ ਅਸੀਂ ਪਿਓ ਪੁੱਤ ਜਾਂ ਮਾਂ ਧੀ ਇਕੱਠੇ ਬੈਠ ਕੇ ਟੈਲੀਵਿਜ਼ਨ ਦੇਖ ਲਾਂਗੇ। ਮਾਡਲਾਂ ਵੀਹ ਵੀਹ ਗ੍ਰਾਮ ਦੇ ਕੱਪੜੇ ਪਾ ਕੇ ਪਤਾ ਨਹੀਂ ਕੀ ਸੰਦੇਸ਼ ਦੇਣਾ ਚਾਹੁੰਦੀਆਂ ਨੇ, ਤੇ ਇਹੀ ਕਾਰਨ ਆ ਨਸ਼ੇ ਦਾ ਤੇ ਇਹ ਗੰਦੇ ਸੱਭਿਆਚਾਰ ਦਾ।
ਜੇ ਅਸੀਂ ਕਦੇ ਜਾਈਏ ਡੀਸੀ ਸਾਹਿਬ ਕੋਲੇ ਵੀ ਜੀ ਸਾਡੇ ਪਿੰਡ ਸਕੂਲ 'ਚ ਮਾਸਟਰ ਨਹੀਂ, ਹਸਪਤਾਲ 'ਚ ਡਾਕਟਰ ਨਹੀਂ, ਤੁਹਾਡੀ ਕੋਈ ਸੁਣਵਾਈ ਨਹੀਂ ਕਰਦਾ ਉੱਥੇ। ਜੇ ਕੋਈ ਖੜਪੈਂਚ ਵਗ ਜੇ ਵੀ ਡੀਸੀ ਸਾਹਿਬ ਸਾਡੇ ਪਿੰਡ 'ਚ ਸ਼ਰਾਬ ਦਾ ਠੇਕਾ ਨਹੀਂ, ਸਾਨੂੰ ਦੂਰ ਜਾਣਾ ਪੈਂਦਾ, ਜੇ ਕੋਈ ਪ੍ਰਾਹੁਣਾ ਧਾਣਾ ਆ ਜਾਏ ਤਾਂ ਖੜਪੈਂਚ ਉੱਥੇ ਹੋਊਗਾ, ਖੋਖੇ ਪਹਿਲਾਂ ਬੈਠੇ ਹੁੰਦੇ ਨੇ। ਇਹ ਗੁੱਝੀਆਂ ਹਰਕਤਾਂ ਆਪਾਂ ਨੂੰ ਸਮਝਣੀਆਂ ਪੈਣਗੀਆਂ ਇਹਨਾਂ ਦੀਆਂ। ਫਿਰ ਇਹਨਾਂ ਜਿਹੜੇ ਕਾਲੇ ਕਾਨੂੰਨ ਸੀ ਉਹ ਰੱਦ ਕਰਵਾਤੇ। ਹੁਣ ਐਦੂੰ ਬਾਅਦ ਜਿਹੜਾ ਆਹ ਬਿਜਲੀ ਬਿੱਲ ਆ ਜਾਂ ਸੀਡ ਬਿੱਲ ਆ, ਇਹ ਬਿਜਲੀ ਇੰਨੀ ਮਹਿੰਗੀ ਕਰ ਦੇਣੀ ਆ ਵੀ ਅਸੀਂ ਕਹਾਂਗੇ ਸਾਡੇ ਮੀਟਰ ਪੱਟ ਕੇ ਲੈ ਜਾਓ, ਕਿਉਂਕਿ ਅਡਾਨੀਆਂ ਅੰਬਾਨੀਆਂ ਕੋਲ ਜਾਣੀ ਆ ਇਹ। ਦੂਜੀ ਗੱਲ, ਇਹਨਾਂ ਨੇ ਜਿਹੜਾ ਇਹ ਇੱਕ ਨਵਾਂ ਸਿਸਟਮ ਰਚਿਆ ਹੋਣਾ ਆ ਸੀਡ ਬਿੱਲ ਦਾ, ਜਿਹੜੇ ਅਸੀਂ ਅੱਗੇ ਸਾਡੇ ਹਰੇਕ ਘਰ ਕੋਲੇ ਕਣਕ ਦਾ, ਕਪਾਹ ਦਾ, ਨਰਮੇ ਦਾ, ਜੌਂ ਦਾ ਅਸੀਂ ਬੀਜ ਸਾਂਭ ਕੇ ਰੱਖਦੇ। ਘਰੇ ਕਿਹਾ ਹੁੰਦਾ ਮਾਵਾਂ ਨੂੰ ਵੀ ਆਹ ਆਹ ਸਾਂਭ ਕੇ ਰੱਖੋ, ਇਹ ਨਾ ਵਰਤਿਓ। ਜੇ ਕਦੇ ਸਿਆਲ ਦੇ ਮਹੀਨੇ ਕਣਕ ਆਮ ਮੁੱਕ ਜਾਂਦੀ ਹੁੰਦੀ, ਪੁਰਾਣੀ ਗੱਲ ਹੈ ਚਾਲੀ ਪੰਤਾਲੀ ਸਾਲ ਦੀ, ਵੀ ਉਹ ਫਿਰ ਸ਼ਾਹੂਕਾਰ ਡੂਢੀ ਸਬਾਈ ਤੇ ਕਣਕ ਦੇ ਦਿੰਦੇ ਹੁੰਦੇ, ਪਰ ਉਹ ਬੀਜ ਨਹੀਂ ਸੀ ਉਹਨੂੰ ਖਰਾਬ ਕਰਦੇ। ਪਰ ਹੁਣ ਕੀ ਆ, ਜਿਵੇਂ ਸਾਡੀ ਯੂਨੀਵਰਸਿਟੀ ਲੁਧਿਆਣੇ ਖੇਤੀਬਾੜੀ ਯੂਨੀਵਰਸਿਟੀ, ਇਹ ਬਿਲਕੁਲ ਖਤਮ ਹੋ ਜੂਗੀ। ਅਡਾਨੀ ਅੰਬਾਨੀ ਇਹ ਤੇ ਸਰਚ ਕਰ ਰਹੇ ਨੇ ਵੀ ਸਾਰਾ ਬੀਜ ਅਸੀਂ ਦੇਵਾਂਗੇ ਜੀ, ਅੱਜ ਨੇ ਹਾਈਬ੍ਰਿਡ ਬੀਜ ਆ ਗਏ। ਦੂਜੀ ਗੱਲ, ਆਹ ਸੈਲੋ ਪਲਾਂਟ ਖੁੱਲ੍ਹ ਗਏ ਪੰਜਾਬ 'ਚ ਸਤਾਰਾਂ, ਆਪਣੇ ਲਈ ਝਲੂਰ ਇੱਥੇ ਇੱਕ ਆਹ ਡੁਗਰੂ ਆ ਮੋਗੇ ਕੋਲੇ ਦੋ ਤਿੰਨ ਲਹਿਰੇ ਖੋਲ੍ਹਤੇ, ਇਹ ਸਤਾਰਾਂ ਤਾਂ ਖੋਲ੍ਹਤੇ ਤੇ ਸਤਾਰਾਂ ਪਾਈਪਲਾਈਨ 'ਚ ਨੇ, ਉਹ ਵੀ ਖੋਲ੍ਹ ਰਹੇ ਨੇ ਛੇਤੀ ਇਹ। ਤੇ ਇਹਦਾ ਕੰਮ ਮਤਲਬ ਕੀ ਆ, ਇਹਨਾਂ ਨੇ ਸਾਰੀ ਪੰਜਾਬ ਦੀ ਕਣਕ ਉਹਨਾਂ ਵਿੱਚ ਸਟੋਰ ਕਰ ਲੈਣੀ ਆ। ਜਦੋਂ ਕਣਕ ਸਟੋਰ ਹੋ ਗਈ ਫਿਰ ਦੋ ਢਾਈ ਸੌ ਕਿਲੋ ਆਟਾ ਆਪਾਂ ਨੂੰ ਵੇਚਣਗੇ। ਕਣਕ ਤਾਂ ਆਪਾਂ ਵੇਚ ਹੀ ਦਿੰਦੇ ਹਾਂ, ਆਪਾਂ ਕਦੇ ਰੱਖਦੇ ਹਾਂ ਘਰੇ ਖਾਣ ਜੋਗ ਰੱਖਦੇ ਹਾਂ, ਫਿਰ ਕਣਕ ਮੁੱਕਦੀ ਜਾਂਦੀ ਆ। ਤੇ ਇਸ ਕਰਕੇ ਇਹਨਾਂ ਨੂੰ ਸਮਝਣ ਦੀ ਲੋੜ ਆ। ਸੋ ਮੈਂ ਅੰਤ ਵਿੱਚ ਹਾੜੀਆਂ ਦੇ ਹਾਣੀਓ ਦੇ ਸੌਣੀਆਂ ਦੇ ਸਾਥੀਓ, ਕਰ ਲਵੋ ਦਾਤੀਆਂ ਤਿਆਰ।